ਲੁਧਿਆਣਾ ਦਾ ਰਹਿਣ ਵਾਲਾ ਨੌਜਵਾਨ ਅੱਜ ਉਹਨਾਂ ਲੋਕਾਂ ਲਈ ਪ੍ਰੇਰਣਾ ਬਣ ਗਿਆ ਹੈ ਜਿਹੜੇ ਇਹ ਸੋਚਦੇ ਰਹਿੰਦੇ ਆ ਕਿ ਅਸੀਂ ਗਰੀਬ ਹਾਂ। ਕਾਬਿਲੇ ਗੌਰ ਹੈ ਕਿ ਇਹ ਨੌਜਵਾਨ ਪਿਛਲੇ ਕਈ ਸਾਲਾਂ ਤੋਂ ਗੋਲ ਗੱਪਿਆਂ ਦੀ ਰੇਹੜੀ ਲਗਾ ਕੇ ਆਪਣੀ ਪੜ੍ਹਾਈ ਦਾ ਖਰਚਾ ਚੁੱਕਦਾ ਪਿਆ ਸੀ ਅਤੇ ਗੋਲ ਗੱਪੇ ਵੇਚਦਾ ਵੇਚਦਾ ਉਸਨੇ ਇਕਨੋਮਿਕਸ ਦੇ ਵਿੱਚ ਮਾਸਟਰਸ ਕੀਤੀ ਅਤੇ ਫਿਰ U G C ਯਾਨੀ ਨੈਟ ਦੀ ਪ੍ਰੀਖਿਆ ਕਲੀਅਰ ਕਰ ਲਈ ਅਤੇ ਹੁਣ ਸਟੇਟ ਪ੍ਰੀਖਿਆ ਦੇਣ ਤੋਂ ਬਾਅਦ ਪ੍ਰੋਫੈਸਰ ਬਣੇਗਾ। ਪਰ ਉਸਨੇ ਕਿਹਾ ਹੈ ਕਿ ਉਹ ਪ੍ਰੋਫੈਸਰ ਬਣਨ ਤੋਂ ਬਾਅਦ ਜੇਕਰ ਸ਼ਾਮ ਨੂੰ ਫ੍ਰੀ ਹੋਇਆ ਤਾਂ ਗੋਲ ਗੱਪਿਆਂ ਦੀ ਰੇਹੜੀ ਜ਼ਰੂਰ ਲਗਾਇਆ ਕਰੇਗਾ, ਕਿਉਂਕਿ ਇਸ ਤੋਂ ਹੀ ਉਸ ਨੂੰ ਇਹ ਮੁਕਾਮ ਹਾਸਲ ਹੋਇਆ।
ਨਾਮ ਆ ਜੀ?
ਸ਼ਿਵਾਲਕ ਕੁਮਾਰ ਸਰ।
ਅੱਛਾ, ਤੇ
ਮੇਰੀ ਪੋਸਟ ਗ੍ਰੈਜੂਏਸ਼ਨ ਇਨ ਇਕਨੋਮਿਕਸ ਦੇ ਵਿੱਚ ਹੈ ਅਤੇ ਮੈਂ U G C NET economics ਦਾ ਐਗਜ਼ਾਮ ਕਲੀਅਰ ਕੀਤਾ ਸਰ।
ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਹੈ ਰੇਹੜੀ ਲਗਾ ਰਹੇ ਹੋ?
ਮੈਨੂੰ ਦਸ ਬਾਰਾਂ ਸਾਲ ਹੋ ਗਏ ਸਰ ਇਹ ਕਰਦੇ ਕਰਦੇ।
ਅੱਛਾ, ਕੀ ਕੀ ਮਜਬੂਰੀ ਹੈ ਕਿ ਰੇਹੜੀ ਲਾਣੀ ਪਈ ਇਹ ਕੰਮ ਕਰਨਾ?
ਸਰ, ਘਰ ਦੇ ਵਿੱਚ ਫਾਈਨੈਂਸ਼ੀਅਲ ਕ੍ਰਾਈਸਿਸ ਸੀਗੇ, ਜਿਸ ਕਰਕੇ ਮੈਨੂੰ ਇਹ ਕੰਮ ਕਰਨਾ ਪਿਆ, ਕਿਉਂਕਿ ਮੈਂ ਆਪਣੀ ਪੜ੍ਹਾਈ ਕਰਨਾ ਚਾਹੁੰਦਾ ਸੀ ਅਤੇ ਪੜ੍ਹਾਈ ਦੇ ਲਈ ਪੈਸੇ ਚਾਹੀਦੇ ਸੀਗੇ ਅਤੇ ਇਸ ਕਰਕੇ ਮੈਨੂੰ ਪੜ੍ਹਾਈ ਦੇ ਨਾਲ ਨਾਲ ਕੰਮ ਕਰਨ ਦੀ ਲੋੜ ਪਈ ਸਰ।
ਕਿਹੜੇ ਕਿਹੜੀ ਕਲਾਸ ਸੀ ਉਸ?
ਸਰ, ਮੈਂ ਪੰਜਵੀਂ ਛੇਵੀਂ ਦੇ ਵਿੱਚ ਸੀਗਾ ਉਦੋਂ।
ਕੀ ਕਰਨਾ ਚਾਹੁੰਦੇ ਹੋ?
ਅੱਗੇ ਮੈਂ ਪ੍ਰੋਫ ਐਜ਼ ਅ ਪ੍ਰੋਫੈਸਰ ਲੱਗਣਾ ਚਾਹੁੰਦਾ ਅਤੇ ਪ੍ਰੋਫੈਸਰ ਲੱਗਣ ਤੋਂ ਬਾਅਦ ਵੀ ਮੈਂ ਸਿਵਲ ਸਿਵਲ ਸਰਵਿਸਿਜ਼ ਲਈ ਤਿਆਰੀ ਕਰ ਰਿਹਾ ਨਾਲ। ਟਾਈਮ ਸਵੇਰੇ ਉੱਠਣਾ, ਚਾਰ ਪੰਜ ਵਜੇ ਉੱਠ ਕੇ ਸਵੇਰੇ ਗੋਲ ਗੱਪੇ ਬਣਾਉਣੇ ਮੰਮੀ ਦੇ ਨਾਲ, ਫਿਰ ਗੋਲ ਗੱਪੇ ਬਣਾਉਣ ਤੋਂ ਬਾਅਦ ਕਾਲਜ ਸਕੂਲ ਜਾਣਾ, ਫਿਰ ਆਉਣ ਤੋਂ ਬਾਅਦ ਇਹਦੀ ਤਿਆਰੀ ਕਰਕੇ ਫਿਰ ਸ਼ਾਮ ਨੂੰ ਚਾਰ ਪੰਜ ਵਜੇ ਆਉਣ ਤੋਂ ਬਾਅਦ ਰਾਤ ਦੇ ਦਸ ਵਜੇ ਤੱਕ ਇੱਥੇ ਰਹਿਣਾ, ਫਿਰ ਰਾਤ ਨੂੰ ਜਾ ਕੇ ਪੜ੍ਹਨਾ। ਇਸ ਤਰ੍ਹਾਂ ਤਿਆਰੀ ਕੀਤੀ। ਸਰ, ਕਈ ਤਾਂ ਸਪੋਰਟ ਕਰਦੇ ਆ, ਕਈ ਟੰਗ ਖਿੱਚਦੇ ਆ, ਦੋਨੋਂ ਤਰ੍ਹਾਂ ਦੇ ਲੋਕ ਮਿਲਦੇ ਆ।
ਤੇ ਪੜ੍ਹਾਈ ਕਰਦੇ ਹੋਣੇ ਆ ਵੀ ਆਹ ਕਰ, ਆਹ ਕਰ, ਉਹਨਾਂ ਨੂੰ ਪਤਾ ਵੀ ਮੁੰਡਾ ਇੰਨਾ ਪੜ੍ਹਿਆ ਲਿਖਿਆ ਹੈ।
ਹਾਂਜੀ ਹਾਂਜੀ ਕਈਆਂ ਨੂੰ ਤਾਂ ਪਤਾ ਵਾ, ਪਰ ਕਈਆਂ ਨੂੰ ਨਹੀਂ ਪਤਾ ਅਤੇ ਉਹ ਰੋਅਬ ਮਾਰਦੇ ਆ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੇ ਬਿਹੇਵ ਕਰਦੇ ਆ, ਤਾਂ ਬੁਰਾ ਲੱਗਦਾ ਵਾ ਕਿ ਵੀ ਕੋਈ ਕਿਸ ਤਰ੍ਹਾਂ ਦਾ ਬੋਲਦਾ ਵਾ, ਅਤੇ ਉੱਥੇ ਫੀਲ ਹੁੰਦਾ ਸਰ ਕਿ ਕੋਈ ਕਿਸ ਤਰ੍ਹਾਂ ਕਿਵੇਂ ਬੋਲਦਾ ਵਾ, ਅਤੇ ਆਪਣੇ ਆਪ ਨੂੰ ਲੱਗਦਾ ਵਾ ਕਿ ਵੀ ਕਿਵੇਂ ਬੋਲ ਰਿਹਾ ਬੰਦਾ।
ਤੇ ਫਿਊਚਰ ਪਲੈਨਿੰਗਸ ਕੀ ਹੈਗੀ ਹੈ? ਪ੍ਰੋਫੈਸਰ ਬਣਨਾ, ਉਸ ਤੋਂ ਬਾਅਦ ਕਿੱਦਾਂ ਦੀ?
ਹਾਂਜੀ, ਫਿਊਚਰ ਪਲੈਨਿੰਗ ਇਹ ਹੈ ਕਿ ਵੀ ਸਭ ਤੋਂ ਪਹਿਲਾਂ ਨੇੜੇ ਦਾ ਗੋਲ ਇਹ ਹੈ ਕਿ ਵੀ ਮੈਂ ਐਜ਼ ਅ ਪ੍ਰੋਫੈਸਰ ਲੱਗ ਜਾਵਾਂ, ਫਿਰ ਉਹ ਤੋਂ ਬਾਅਦ ਮੈਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰੂੰਗਾ ਨਾਲ ਨਾਲ, ਉਹ ਤੋਂ ਬਾਅਦ ਸਿਵਲ ਸਰਵਿਸਿਜ਼ ਵੱਲ ਧਿਆਨ ਹੈ ਸਰ।
ਕੀ ਰੇਹੜੀ ਵਾਲਾ ਜਿਹੜਾ ਕਾਰੋਬਾਰ ਹੈ ਜਾਂ ਕੰਮ ਹੈ, ਇਹਨੂੰ ਜਾਰੀ ਰੱਖੋਗੇ ਜਾਂ ਬੰਦ ਕਰ ਦੋਗੇ ਪ੍ਰੋਫੈਸਰ ਲੱਗਣ ਤੋਂ?
ਜਾਰੀ ਰੱਖੂੰਗਾ, ਕਿਉਂਕਿ ਪਹਿਲਾਂ ਪਹਿਲੀ ਮੇਰੀ ਇਹੀ ਆ ਕਰਮ ਭੂਮੀ ਇਹੀ ਹੈ, ਕਿਉਂਕਿ ਮੈਂ ਅੱਜ ਜੋ ਵੀ ਹਾਂ ਇਹਦੇ ਕਰਕੇ ਹੀ ਹਾਂ, ਪੜ੍ਹਾਈ ਕਰ ਸਕਿਆ ਤਾਂ ਇਹਦੇ ਕਰਕੇ ਹੀ ਹਾਂ, ਅੱਜ ਜੋ ਵੀ ਹਾਂ ਸਾਰਾ ਕੁਛ ਇਹਦੇ ਕਰਕੇ ਹੀ ਹੈ।
ਅੱਛਾ, ਘਰ 'ਚ ਹੋਰ ਕਿੱਦਾਂ ਦਾ ਸਪੋਰਟ ਹੈ? ਕੌਣ ਜ਼ਿਆਦਾ ਸਪੋਰਟ ਕਰਦਾ ਹੈ?
ਮਦਰ ਦਾ ਪੂਰਾ ਸਪੋਰਟ ਆ, ਮਦਰ ਹਮੇਸ਼ਾ ਸਪੋਰਟ ਕਰਦੇ ਆ ਕਿ ਤੂੰ ਪੜ੍ਹ ਜਿੰਨਾ ਪੜ੍ਹਨਾ ਹੈ, ਬਣਨਾ ਜੋ ਹੈ, ਮੇਰੀ ਪੂਰੀ ਫੁੱਲ ਸਪੋਰਟ ਹੈ। ਬ੍ਰਦਰ ਹੈ, ਬ੍ਰਦਰ ਵੀ ਸਪੋਰਟ ਕਰਦਾ ਪੂਰਾ।
ਅੱਛਾ, ਕਈ ਨੌਜਵਾਨ ਜਿਹੜੇ ਪੜ੍ਹ ਲਿਖ ਕੇ ਬਾਹਰ ਜਾਣ ਬਾਰੇ ਸੋਚ ਰਹੇ ਆ, ਪਰ ਤੁਸੀਂ ਇੱਥੇ ਕੰਮ ਕਰ ਰਹੇ ਹੋ, ਮਿਹਨਤ ਵੀ ਕਰ ਰਹੇ ਹੋ, ਨਾਲ ਕੰਮ ਵੀ ਕਰ ਰਹੇ ਹੋ, ਨਾਲ ਪੇਪਰ ਵੀ ਦਿੱਤਾ ਹੈ, ਸੋ ਉਹਨਾਂ ਨੂੰ ਕੀ ਸੰਦੇਸ਼?
ਸਰ, ਬਾਹਰ ਵੀ ਜਾ ਕੇ ਮਿਹਨਤ ਕਰਨੀ ਹੈ, ਉੱਥੇ ਵੀ ਪੈਸੇ ਮਿਲਣੇ ਆ, ਅਤੇ ਇੱਥੇ ਵੀ ਰਹਿ ਕੇ ਜੇ ਤੁਸੀਂ ਮਿਹਨਤ ਕਰ ਲਓ, ਇੱਥੇ ਵੀ ਪੈਸੇ ਮਿਲਣਗੇ। ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਉੱਥੇ ਵੀ ਤਾਂ ਜਾ ਕੇ ਮਿਹਨਤ ਕਰਨੀ ਹੈ, ਉਹ ਤੋਂ ਵਧੀਆ ਇੱਥੇ ਮਿਹਨਤ ਕਰ ਲਓ।
ਹਾਂਜੀ ਮੈਮ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਿਰਨ ਗੁਪਤਾ, ਬਤੌਰ ਹੈਡਮਿਸਟਰਸ ਸਰਕਾਰੀ ਹਾਈ ਸਕੂਲ ਜਵੱਦੀ ਵਿਖੇ ਕੰਮ ਕਰ ਰਹੀ ਹਾਂ। ਸਾਡੇ ਸਕੂਲ ਦਾ ਇੱਕ ਵਿਦਿਆਰਥੀ ਸ਼ਿਵਾਲਕ ਕੁਮਾਰ, ਉਹਨੇ ਨੈਟ ਦਾ ਪੇਪਰ ਕਲੀਅਰ ਕੀਤਾ। U G C NET clear ਕਰਨ ਤੋਂ ਬਾਅਦ ਉਹ ਹੁਣ ਅਵੇਟ ਕਰ ਰਿਹਾ ਕਿ ਜਿਵੇਂ ਹੀ ਪੋਸਟਸ ਨਿਕਲਦੀਆਂ ਤਾਂ ਉਹ ਲੈਕਚਰਰ ਪ੍ਰੋਫੈਸਰਸ਼ਿਪ ਲਈ ਅਪਲਾਈ ਕਰ ਸਕੇ। ਬਹੁਤ ਹੀ ਹੋਣਹਾਰ, ਬਹੁਤ ਹੀ ਅੱਛਾ ਵਿਦਿਆਰਥੀ ਰਿਹਾ ਉਹ ਸਾਰੇ ਸਕੂਲ ਟਾਈਮ ਦੇ ਵਿੱਚ ਵੀ, ਔਰ ਪਿੱਛੋਂ ਵੀ ਉਹਨੇ ਆਪਣੀ ਪ੍ਰਤਿਭਾ ਨੂੰ ਪੂਰਾ ਸਹੀ ਇਸਤੇਮਾਲ ਕੀਤਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਉਸ ਬੱਚੇ ਬਾਰੇ ਇਹ ਹੈ ਕਿ ਉਸ ਨੇ ਆਪਣੀ ਪੜ੍ਹਾਈ ਨੌਵੀਂ ਤੋਂ ਲੈ ਕੇ ਜ ਹੁਣ ਤੱਕ ਜਿੰਨੀ ਵੀ ਪੜ੍ਹਾਈ ਕੀਤੀ ਹੈ, ਆਪਣੀ ਕਮਾਈ ਦੇ ਸਿਰ 'ਤੇ ਕੀਤੀ ਹੈ। ਬੱਚਾ ਰੋਜ਼ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਜਾਂ ਸਾਢੇ ਅੱਠ ਵਜੇ ਤੱਕ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ, ਕਿਉਂਕਿ ਉਹਦੇ ਫਾਦਰ ਨਹੀਂ ਹੈ ਅਤੇ ਉਹ ਸਾਰਾ ਕੁਛ ਪ੍ਰੈਪਰੇਸ਼ਨ ਵੀ ਆਪ ਕਰਦਾ ਔਰ ਸਾਰਾ ਜਿਹੜਾ ਮ ਮਤਲਬ ਸੇਲ ਪਰਚੇਜ਼ ਹਰ ਚੀਜ਼ ਉਹਦੇ ਜ਼ਿੰਮੇਵਾਰੀ ਹੈ। ਪਰ ਉਸ ਕੰਮ ਦੇ ਨਾਲ ਨਾਲ ਉਹਨੇ ਆਪਣੀ ਪੜ੍ਹਾਈ ਨੂੰ ਬਿਲਕੁਲ ਵੀ ਹਰਜਾ ਨਹੀਂ ਹੋਣ ਦਿੱਤਾ ਔਰ ਆਪਣੀ ਪੜ੍ਹਾਈ ਦੇ ਦੇ ਵਿੱਚ ਉਹਨੇ ਇੱਕ ਜਿਹੜੀ ਮੱਲਾਂ ਜਿਹੜੀਆਂ ਉਹਨੇ ਮਾਰੀਆਂ ਨੇ, ਉਹਦੇ ਉਹਨੇ ਸਾਰੇ ਬੱਚਿਆਂ ਦੇ ਅੱਗੇ ਇੱਕ ਐਗਜ਼ਾਮਪਲ ਕਾਇਮ ਕਰ ਦਿੱਤੀ ਹੈ ਕਿ ਸਾ ਜੇ ਅਸੀਂ ਚਾਹੀਏ, ਮਿਹਨਤ ਕਰੀਏ ਤਾਂ ਕੰਮ ਕਰਨ ਦੇ ਨਾਲ ਨਾਲ ਵੀ ਅਸੀਂ ਬਹੁਤ ਸਾਰੀਆਂ ਅਚੀਵਮੈਂਟਸ ਆ ਜਿਹੜੀਆਂ ਉਹ ਪ੍ਰਾਪਤ ਕਰ ਸਕਦੇ ਹਾਂ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।